ਲੋਹੜੀ ਦੇ ਤਿਉਹਾਰ ਤੇ ਨਜ਼ਰ ਆਈ ਕਿਸਾਨੀ ਲਹਿਰ ਦੀ ਰੰਗਤ। ਕਿਸਾਨ, ਮਜ਼ਦੂਰ ਅਤੇ ਕਾਮਿਆਂ ਨੂੰ ਸਮਰਪਿਤ ਕੀਤੀ ਗਈ ਲੋਹੜੀ, ਜਿੱਥੇ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਖੇਤੀ ਬਿੱਲ ਸੜਕ ਤੇ ਕੇਂਦਰ ਸਰਕਾਰ ਖਿਲਾਫ ਜਤਾਇਆ ਗਿਆ ਰੋਸ ਔਰ ਬੜੀ ਗਿਣਤੀ ਵਿੱਚ ਇਕੱਠੇ ਹੋਏ ਪਰਿਵਾਰ ਵੱਲੋਂ ਮਨਾਈ ਗਈ ਕਾਲੀ ਲੋਹੜੀ। Prime breaking news channel ਵੱਲੋਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ ਮਨਜੀਤ ਸਿੰਘ।
ਪੱਲਵੀ।
ਹਾਂਜੀ, ਅੱਜ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਾਲੀ ਲੋਹੜੀ ਮਨਾ ਰਹੇ ਹਾਂ। ਅੱਜ ਕਿਸਾਨ ਭਰਾਵਾਂ ਦੇ ਸਮਰਥਨ ਵਿੱਚ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਹਾਂ। ਮੋਦੀ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਕਿਸਾਨਾਂ ਦੀ ਮੰਗਾਂ ਨੂੰ ਮੰਨਿਆ ਜਾਵੇ ਤੇ ਕਾਨੂੰਨ ਸਾਰੇ ਰੱਦ ਕੀਤੇ ਜਾਣ। ਇੱਥੇ ਲੋਕਾਂ ਨੂੰ ਕੋਈ, ਕਿਸੇ ਨੂੰ ਕੋਈ ਫਾਇਦਾ ਨਹੀਂ ਹੋਣਾ ਕਾਨੂੰਨਾਂ ਦੇ ਨਾਲ। ਮੋਦੀ ਸਰਕਾਰ ਆਪਣੀ ਈਗੋ ਛੱਡੇ ਤੇ ਕਿਸਾਨਾਂ ਦੇ ਨਾਲ ਮੀਟਿੰਗ ਕਰਨ। ਮੀਟਿੰਗ ਦਾ ਵੀ ਕੋਈ ਨਤੀਜਾ ਨਹੀਂ ਨਿਕਲ ਰਿਹਾ, ਪਰ ਮੋਦੀ ਨੂੰ ਆਪ ਆਉਣਾ ਚਾਹੀਦਾ, ਪ੍ਰਧਾਨ ਮੰਤਰੀ ਨੂੰ ਸਾਡੇ ਮੀਟਿੰਗ ਕਰਨ ਕਿਸਾਨਾਂ ਦੇ ਨਾਲ, ਉਹਨਾਂ ਦੇ ਨੁਮਾਇੰਦਿਆਂ ਦੇ ਨਾਲ ਮੀਟਿੰਗ ਕਰੋ, ਉਹਨਾਂ ਦੇ ਮੰਗਾਂ ਮੰਨੋ। 60 ਤੋਂ ਵੱਧ ਕਿਸਾਨ ਉੱਥੇ ਸ਼ਹੀਦ ਹੋ ਚੁੱਕੇ ਆ, ਪਰ ਉਹਨਾਂ ਦੇ ਪਰਿਵਾਰਾਂ ਦਾ ਕੋਈ ਵੀ ਲੈਣ ਨਹੀਂ ਆਇਆ ਸੁਧ ਉੱਥੇ। ਇਸ ਕਰਕੇ ਅਸੀਂ ਮੰਗ ਕਰਨੇ ਆ ਕਿ ਇਹ ਕਾਨੂੰਨਾਂ ਨੂੰ ਰੱਦ ਕਰੋ ਅਤੇ ਕਿਸਾਨਾਂ ਦੀ ਮੰਗਾਂ ਨੂੰ ਮੰਨੋ।
ਠੀਕ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੈਂ ਕਾਲੇ ਕਾਨੂੰਨਾਂ ਦੀ ਵਿਰੋਧਤਾ ਕਰਨ ਵਾਸਤੇ ਜਿਹੜੀ ਜਿਸ ਅੱਜ ਅਸੀਂ ਲੋਹੜੀ ਮਨਾ ਰਹੇ, ਕਾਲੀ ਲੋਹੜੀ, ਕਿਉਂਕਿ ਲੋਕ ਖੁਸ਼ੀਆਂ ਨਾਲ ਮਨਾਉਂਦੇ ਆ, ਪਰ ਜਿਹੜੇ ਸਾਡੇ ਉੱਥੇ 60-70 ਬੰਦੇ ਮਰ ਚੁੱਕੇ ਆ, ਅਸੀਂ ਉਹਨਾਂ ਦੇ ਕਰਕੇ ਖੁਸ਼ੀ ਨਹੀਂ ਮਨਾ ਰਹੇ। ਉਹ ਕਿਸਾਨ ਸਾਡੇ ਪਰਿਵਾਰਾਂ ਚੋਂ ਹੀ ਸਾਡਿਆਂ ਵਾਸਤੇ ਗਏ ਸੀ ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਕਾਲੇ ਕਾਨੂੰਨ ਜਿਹੜੇ ਆ ਇਹ ਰੱਦ ਕੀਤੇ ਜਾਣ। ਸਰਕਾਰ ਸੁਣੇ। ਭਾਜਪਾ ਦੀ ਸਰਕਾਰ ਜਿਹੜੀ ਹੈ ਆਪਣੇ ਫੈਸਲੇ ਥੋਪਣ ਤੇ ਇਹਨਾਂ ਨੂੰ ਲੋਕਾਂ ਨੇ ਬਹੁਮਤ ਦਿੱਤਾ ਸੀ, ਪਰ ਇਹਨਾਂ ਨੇ ਉਹਦਾ ਨਜਾਇਜ਼ ਫਾਇਦਾ ਉਠਾ ਕੇ ਕਰੋਨਾ ਦੇ ਵਿੱਚ ਇਹ ਕਾਨੂੰਨ ਪਾਸ ਕੀਤਾ। ਕੁਝ ਚੰਦ ਕੁ ਜਿਹੜੇ ਅਮੀਰ ਲੋਕ ਆ ਉਹਨਾਂ ਦੇ ਸ਼ਾਇਦ ਇਹਨਾਂ ਨੇ ਖਬਰ ਕੰਮ ਕੀਤਾ। ਹੁਣ ਤਾਂ ਹਾਈ ਕੋਰਟ ਦੇ ਵਿੱਚ ਹੀ ਤੇ ਮੋਹਰ ਲਾਤੀ ਆ ਕਿ ਜਿਹੜੇ ਤੁਹਾਡੇ ਕਾਨੂੰਨ ਆ ਇਹ ਗਲਤ ਆ। ਔਰ ਇਹਨਾਂ ਨੂੰ ਆਪਣੀ ਇੱਕ ਇਹ ਵੇਖੋ, ਇਹਦੇ ਵਿੱਚ ਕੋਈ ਹਾਰ ਮੰਨਣ ਵਾਲੀ ਗੱਲ ਨਹੀਂ ਹੈਗੀ। ਜੇ ਸਰਕਾਰ ਲੋਕਾਂ ਦੀ ਬਣਾਈ ਹੋਈ ਸਰਕਾਰ ਆ, ਸਰਕਾਰ ਲੋਕਾਂ ਨਾਲ ਜੇ ਧੱਕੇਸ਼ਾਹੀ ਕਰੂਗੀ, ਇਸ ਤਰ੍ਹਾਂ ਕਰੂਗੇ, ਤਾਂ ਫਿਰ ਇਸ ਤਰ੍ਹਾਂ ਦੇ ਅੰਦੋਲਨ ਤਾਂ ਹੋਣਗੇ। ਔਰ ਇਹ ਜਿਹੜਾ ਅੰਦੋਲਨ ਆ ਸ਼ਾਂਤਮਈ ਆ, ਤੇ ਮੇਰੇ ਖਿਆਲ ਨਾਲ ਅਸੀਂ ਤਾਂ ਜਦੋਂ ਦੇ ਐਡੇ ਹੋਏ ਜੇ ਇਸ ਤਰ੍ਹਾਂ ਦਾ ਅੰਦੋਲਨ ਅਸੀਂ ਜ਼ਿੰਦਗੀ 'ਚ ਵੇਖਿਆ ਹੀ ਨਹੀਂ। ਔਰ ਇਹ ਅੰਦੋਲਨ ਜੇ ਸ਼ਾਂਤਮਈ ਆ ਤੇ ਇਹਨੂੰ ਨਾ ਸਰਕਾਰ ਖਰਾਬ ਕਰੇ ਔਰ ਆਪਣੇ ਕਾਨੂੰਨ ਜਿਹੜੇ ਆ ਉਹ ਵਾਪਸ ਲੈ ਲੇ ਔਰ ਸਾਰੇ ਆਪੋ ਆਪਣੇ ਘਰਾਂ ਨੂੰ ਆਉਣ, ਕਿਉਂਕਿ ਉੱਥੇ ਜਿਹੜੇ ਬੈਠੇ ਆ ਉਹ ਵੀ ਜੀ ਜਿਹੜੇ ਆ ਕਿਸੇ ਦੇ ਪਰਿਵਾਰ ਦੇ ਜੀ ਆ।
ਅੱਜ ਕੀ ਕੀਤਾ ਗਿਆ ਤੁਹਾਡੇ?
ਅੱਜ ਅਸੀਂ ਇੱਥੇ ਜੀ ਸਾਰੇ ਪੰਚਾਇਤ ਜਿਹੜੀ ਆ ਸਾਡੀ ਗ੍ਰਾਮ ਪੰਚਾਇਤ ਚਾਂਦ ਐਵਨਿਊ ਫੇਸ 2 ਦੀ, ਅਸੀਂ ਸਾਰਿਆਂ ਨੇ।
ਹਾਂਜੀ, ਕੀ ਨਾਮ ਹੈ? ਨਾਮ ਦੱਸ।
ਆਰਤੀ ਸੇਠ।
ਹਾਂਜੀ, ਅੱਜ ਜਿਹੜਾ ਉਪਰਾਲਾ ਕੀਤਾ ਗਿਆ ਤੁਹਾਡੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੇ ਅੱਜ ਇਤਿਹਾਸ ਦੀ ਕਾਲੀ ਲੋਹੜੀ ਮਨਾਈ ਗਈ ਹੈ, ਜਿਹੜਾ ਕਿ ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਅਸੀਂ ਕਦੀ ਦੇਖੀਏ, ਨਾ ਹੀ ਸਾਡੇ ਆਉਣ ਵਾਲੀ ਪੀੜ੍ਹੀਆਂ ਦੇਖਣ ਇਸ ਕਾਲੀ ਲੋਹੜੀ ਨੂੰ। ਔਰ ਅਸੀਂ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਨੇ ਜਿਹੜੇ ਇਹ ਕਾਨੂੰਨ ਬਣਾਏ ਹੈ, ਇਹ ਬਿਲਕੁਲ ਵਾਪਸ ਕਰਨੇ ਚਾਹੀਦੇ। ਕਿਸਾਨ ਪਰਿਵਾਰ ਇਸ ਕਾਨੂੰਨਾਂ ਦੇ ਖਿਲਾਫ ਅੜੇ ਅੜੇ ਹੋਏ ਆ, ਲੜੇ ਦੋ ਨੌ ਬੈਠਕਾਂ ਦੇ ਬਾਵਜੂਦ ਵੀ ਅੱਜ ਸਾਨੂੰ ਇਸ ਚੀਜ਼ ਦਾ ਕੁਝ ਵੀ ਮਤਲਬ ਅੰਤ ਨਹੀਂ ਨਜ਼ਰ ਆ ਰਿਹਾ ਔਰ ਦਿਨੋਂ ਦਿਨ ਸੰਘਰਸ਼ ਤੇਜ਼ ਹੀ ਹੋਈ ਜਾ ਰਿਹਾ ਔਰ ਅਸੀਂ ਇਹ ਕਿਸਾਨ ਭਰਾ ਦੇ ਬਿਲਕੁਲ ਨਾਲ ਖੜੇ ਆ। ਜਦੋਂ ਤੱਕ ਕਿਸਾਨ ਭਰਾ ਲੜਨਗੇ, ਅਸੀਂ ਤਦ ਤਦ ਤੱਕ ਉਹਨਾਂ ਦੇ ਨਾਲ ਖੜੇ ਆ ਜੀ।
ਜਿਹੜੇ ਕੜਾਕੇ ਦੀ ਠੰਡ ਦੇ ਵਿੱਚ ਆਪਣੇ ਹੱਕਾਂ ਵਾਸਤੇ ਉੱਥੇ ਬੈਠੇ ਹੋਏ ਆ, ਕੀ ਕਹਿਣਾ ਚਾਹੁੰਦੇ? ਕਈਆਂ ਦੀ ਤੇ ਜਾਨ ਚਲ ਗਈ ਉੱਥੇ ਬੈਠੇ ਧਰਨੇ ਦੇ।
ਦੇਖੋ, ਸਰਕਾਰ ਨੇ ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ, ਆਮ ਪਬਲਿਕ ਨੇ ਉਹਨਾਂ ਨੂੰ ਬਹੁਤ ਸਹੂਲਤ ਦਿੱਤੀ ਹੈ ਔਰ ਆਮ ਪਬਲਿਕ ਨੇ ਉਹਨਾਂ ਦਾ ਸਾਥ ਵੀ ਬਹੁਤ ਦਿੱਤਾ ਇਸ ਚੀਜ਼ ਦੇ ਬਾਰੇ। ਔਰ ਠੰਡ ਦੇ ਵਿੱਚ ਕਿਸਾਨ ਭਰਾ ਔਰ ਬੱਚੇ, ਬਜ਼ੁਰਗ, ਕਈ ਲੋਕ ਮਰੇ ਵੀ ਆ, ਕਈ ਬਿਮਾਰ ਵੀ ਹੋ ਰਹੇ ਆ ਔਰ ਉਹਨਾਂ ਦਾ ਕੋਈ ਵੀ ਧਿਆਨ ਨਹੀਂ ਕਰਨ ਔਰ ਨੌ ਬੈਠਕਾਂ ਬਿਲਕੁਲ ਵੀ ਬੇਬੁਨਿਆਦੀ ਗਈਆਂ ਔਰ ਅਸੀਂ ਨਹੀਂ ਚਾਹੁੰਦੇ ਕਿ ਅਗਲੀ ਵਾਲੀ ਬੈਠਕ ਵੀ ਬੇਬੁਨਿਆਦੀ ਜਾਵੇ। ਅਸੀਂ ਇਸ ਚੀਜ਼ ਦਾ ਜਲਦ ਤੋਂ ਜਲਦ ਕੋਈ ਨਾ ਕੋਈ ਹੱਲ ਚਾਹੁੰਦੇ ਹਾਂ ਜੀ।
ਲੇਕਿਨ ਆਪਣਾ ਪਰਿਵਾਰ ਛੱਡ ਕੇ ਆਪਣੇ ਹੱਕਾਂ ਲਈ ਬੈਠੇ ਹੋਏ ਆ।
ਹਾਂ ਜੀ, ਜਿਹੜੇ ਪਰਿਵਾਰ ਛੱਡ ਕੇ ਬੈਠੇ ਆ, ਹੱਕ ਆਪਣਾ ਛੱਡ ਕੇ ਬੈਠੇ ਆ, ਜਿਨ੍ਹਾਂ ਦੇ ਪਰਿਵਾਰ 'ਚ ਮੈਂਬਰ ਚਲੇ ਵੀ ਗਏ, ਉਹਨਾਂ ਦੀ ਪੂਰਤੀ ਵੀ ਕੋਈ ਨਹੀਂ ਕਰ ਸਕਦਾ। ਔਰ ਅਸੀਂ ਨਹੀਂ ਚਾਹੁੰਦੇ ਕਿ ਹੋਰ ਸਾਡੇ ਕਿਸਾਨ ਭਰਾਵਾਂ ਨਾਲ ਇਹ ਚੀਜ਼ ਹੋਵੇ, ਕਿਸੇ ਦੇ ਪਰਿਵਾਰ ਦੀ ਕੋਈ ਕਮੀ ਹੋਵੇ। ਸਾਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ ਹੈ।
ਅੱਜ ਕੀ ਕੀਤਾ ਗਿਆ ਤੁਹਾਡੇ ਵੱਲੋਂ?
ਅੱਜ ਅਸੀਂ ਕਾਲੀ ਲੋਹੜੀ ਮਨਾਈ ਹੈ। ਸਾਰੇ ਪਰਿਵਾਰ ਨੇ ਆਪਣੇ ਇਕੱਠੇ ਹੋ ਕੇ ਸਭ ਪ੍ਰਣਵ ਧਵਨ ਜੀ ਪੰਚਾਇਤ ਵੀ ਸਭ ਨੇ ਕਾਲੀ ਲੋਹੜੀ ਮਨਾਈ ਹੈ ਔਰ ਅਸੀਂ ਉਹਨਾਂ ਦੇ ਬਿਲਕੁਲ ਨਾਲ ਖੜੇ ਹਾਂ, ਕਿਸਾਨਾਂ ਦੇ ਨਾਲ ਵੀ ਖੜੇ ਹਾਂ ਔਰ ਅਸੀਂ ਨਹੀਂ ਚਾਹੁੰਦੇ।
देश और दुनिया की तमाम खबरों से जुड़े रहने के लिए हमारा चैनल लाइक करें, शेयर करें, सब्सक्राइब करें और बेल आइकन पर क्लिक करना।